ਆਪਣੀ ਮੰਜੀ ਤੇ ਸੁੱਤਾ ਜੀ, ਸੁੱਤੇ ਨੂੰ ਸੁਪਨਾ ਆ ਗਿਆ। ਤੇ ਸੁਪਨੇ ਦੇ ਵਿੱਚ ਕੀ ਹੈ ਵੀ ਜਿਹੜਾ ਰਾਜਾ ਸੀ ਉਹ ਤੇ ਭਿਖਾਰੀ ਹੈ, ਫਾਟੇ ਕੱਪੜੇ, ਜੁੱਤੀ ਟੁੱਟੀ, ਸਿਰ ਤੇ ਪੱਗ ਨਹੀਂ, ਨਾਲ ਕੋਈ ਨਹੀਂ, ਰੋਟੀ ਟੁੱਕ ਮੰਗਣ ਨੂੰ ਕੋਈ ਦਿੰਦਾ ਨਹੀਂ। ਉਹ ਬੜਾ ਪਰੇਸ਼ਾਨ ਹੈ ਵੀ ਮੇਰਾ ਰਾਜ ਭਾਗ ਭਿਖਾਰੀ। ਦੂਜੇ ਪਾਸੇ ਇੱਕ ਭਿਖਾਰੀ ਕੱਖਾਂ ਦੀ ਛੰਨ 'ਚ ਸੁੱਤਾ ਹੈ, ਪਰ ਉਹਨੂੰ ਇੰਜ ਲੱਗਦਾ ਵੀ ਮੇਰੇ ਕੋਲ ਤਾਂ ਬੜੇ ਹਾਥੀ, ਘੋੜੇ, ਮਹਿਲ, ਮਾੜੀਆਂ, ਰਾਣੀਆਂ, ਫੌਜਾਂ, ਸੈਨਾ, ਸ਼ਸਤਰ। ਹੁਣ ਉਹ ਸੁਪਨੇ ਵਿੱਚ ਰਾਜਾ ਵੀ ਝੂਠਾ ਹੈ ਤੇ ਸੁਪਨੇ ਦੇ ਵਿੱਚ ਭਿਖਾਰੀ ਵੀ ਝੂਠਾ ਹੈ। ਤਾਂ ਹੀ ਆਖਿਆ ਸੀ ਨਰਪਤ ਇੱਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਉਹ ਸੁਪਨੇ ਦੇ ਵਿੱਚ ਰਾਜਾ ਵੀ ਝੂਠਾ ਹੈ ਤੇ ਭਿਖਾਰੀ ਵੀ ਝੂਠਾ ਹੈ। ਸਾਧ ਸੰਗਤ ਜੀ, ਅਸੀਂ ਨਾ ਸੁਪਨੇ ਵਾਲੇ ਭਿਖਾਰੀ ਬਣਨਾ ਤੇ ਨਾ ਸੁਪਨਿਆਂ ਵਾਲੇ ਰਾਜੇ ਬਣਨਾ। ਫਿਰ ਬਣਨਾ ਕੀ ਆ? ਉਸ ਅਕਾਲ ਪੁਰਖ ਵਾਹਿਗੁਰੂ ਦੇ ਸੱਚੇ ਭਗਤ ਬਣਨਾ। ਤੇ ਭਗਤ ਜਾਗਿਆ ਹੋਇਆ ਹੁੰਦਾ ਹੈ। ਗੁਰਸਿੱਖ ਜੋਗੀ ਜਾਗਦੇ, ਪਰ gurbani ਨਾਲ ਜੁੜ ਕੇ। ਮੈਂ ਫਿਰ ਬੇਨਤੀ ਕਰਾਂ ਸਾਧ ਸੰਗਤ, gurbani ਸਾਨੂੰ ਜਗਾਉਂਦੀ ਆ।